ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 1984 ਘੱਲੂਘਾਰਾ, ਜਿਹਨੂੰ ਕਿ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ। ਅੱਜ ਤੁਹਾਨੂੰ ਪਤਾ ਹੀ ਹੈ ਕਿ 1 ਜੂਨ ਹੋ ਚੁੱਕੀ ਹੈ। 1 ਜੂਨ 1984 ਨੂੰ ਸਾਡੇ ਅਕਾਲ ਤਖਤ ਸਾਹਿਬ ਦੇ ਉੱਪਰ ਭਾਰਤੀ ਫੌਜਾਂ ਨੇ ਟੈਂਕ ਚੜ੍ਹਾਏ, ਗੋਲੇ ਦਾਗੇ ਗਏ। ਮੁੱਠੀ ਕੁ ਭਰ ਸਿੰਘਾਂ ਦੇ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਹੋਰ ਅਨੇਕਾਂ ਅਮਰ ਜੀਵੜੇ ਗੁਰਸਿੱਖਾਂ ਨੇ ਆਪਣੇ ਸ਼ਹਾਦਤਾਂ ਦਿੱਤੀਆਂ। ਸੋ ਅੱਜ ਤੋਂ ਹੀ 1 ਜੂਨ ਤੋਂ ਜਿਹੜੀ ਗੋਲਾਬਾਰੀ ਸ਼ੁਰੂ ਹੋ ਗਈ ਸੀ ਤੇ ਪਹਿਲੇ 1 ਜੂਨ ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਜੀ, ਜੋ ਕਿ ਅੱਜ 1 ਜੂਨ ਨੂੰ ਸ਼ਹੀਦ ਹੋ ਚੁੱਕੇ ਸਨ। 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਇਹ ਘੱਲੂਘਾਰਾ ਵਾਪਰਿਆ, ਸਿੱਖ ਕੌਮ ਨੇ ਆਪਣੇ ਪਿੰਡੇ ਤੇ ਹੰਢਾਇਆ ਤੇ ਸਾਡੇ ਪ੍ਰਾਣਾਂ ਤੋਂ ਪਿਆਰੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਟੈਂਕਾਂ ਗੋਲੀਆਂ ਦੇ ਨਾਲ ਤਬਾਹ ਕੀਤਾ ਗਿਆ। ਇੱਥੋਂ ਤੱਕ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਵੀ ਗੋਲੀਆਂ ਮਾਰੀਆਂ ਗਈਆਂ। ਰਾਗੀ ਜਥਾ ਜਿਹੜਾ ਕੀਰਤਨ ਕਰ ਰਿਹਾ ਸੀ ਦਰਬਾਰ ਸਾਹਿਬ ਦੇ ਵਿੱਚ, ਉਹਦੇ ਵੀ ਗੋਲੀਆਂ ਵੱਜੀਆਂ। ਬਹੁਤ ਕੁਝ ਸਾਡਾ ਨੁਕਸਾਨ ਹੋਇਆ ਤੇ ਤਕਰੀਬਨ 2 ਲੱਖ ਜਿਹੜਾ ਨੌਜਵਾਨ ਸ਼ਹਾਦਤ ਪਾ ਗਿਆ ਸੀ। ਇਹ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ ਜੂਨ 1984। ਸੋ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਸ਼ਹਾਦਤ ਦਾ ਦਿਨ ਚੱਲ ਰਿਹਾ ਹੈ। ਸੋ ਇਹ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗੇ, ਤੁਸੀਂ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਪੜ੍ਹੋ, ਸਿਮਰਨ ਕਰੋ, ਜਪਜੀ ਸਾਹਿਬ ਦੇ ਪਾਠ ਕਰੋ, ਚੌਪਈ ਸਾਹਿਬ ਦੇ ਪਾਠ ਕਰੋ, ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ 84 ਦਾ ਇਤਿਹਾਸ ਜਿਹੜਾ ਜ਼ਰੂਰ ਸੁਣਾਓ। ਸਿਆਣਿਆਂ ਦੀ ਕਹਾਵਤ ਹੈ ਕਿ ਜਿਹੜਾ ਸਮਾਂ ਆਪਣੇ ਆਪ ਨੂੰ ਦੁਹਰਾਉਂਦਾ ਹੈ। ਜਿਵੇਂ ਕਿ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ, ਇੱਕ ਪਾਸੇ 10 ਲੱਖ ਫੌਜਾਂ ਤੇ ਦੂਸਰੇ ਪਾਸੇ 40 ਕੁ ਭੁੱਖਣ ਭਾਣੇ ਸਿੰਘ ਨੇ। ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਮੋਰਚਾਬੰਦੀ ਕੀਤੀ ਤੇ ਦੂਸਰੇ ਪਾਸੇ 10 ਲੱਖ ਫੌਜਾਂ ਦੇ ਸਾਹਮਣੇ ਆਤਮ ਸਮਰਪਣ ਨਹੀਂ ਕੀਤਾ ਤੇ ਉਹਨਾਂ ਗੁਰਸਿੱਖਾਂ ਨੇ ਕੁਰਬਾਨੀਆਂ ਕੀਤੀਆਂ। 40 ਕੁ ਸਿੰਘਾਂ ਨੇ ਐਡਾ ਇਤਿਹਾਸ ਸਿਰਜ ਦਿੱਤਾ ਕਿ 10 ਲੱਖ ਫੌਜਾਂ ਨੂੰ ਹਰਾ ਦਿੱਤਾ। ਉਹਨਾਂ ਦੀ ਇਖਲਾਕੀ ਜਿਹੜੀ ਹਾਰ ਹੋਈ ਤੇ 40 ਕੁ ਸਿੰਘਾਂ ਨੇ ਭੁੱਖਣ ਭਾਣੇ ਜਿਹੜਾ ਇਤਿਹਾਸ ਰਚਿਆ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ। ਅੱਜ ਉਹ ਫੇਰ ਇਤਿਹਾਸ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਉਹਨਾਂ ਨੇ ਸਾਥੀਆਂ ਦੇ ਸਮੇਤ ਅਕਾਲ ਤਖਤ ਸਾਹਿਬ ਦੇ ਅੰਦਰ ਉਹ ਇਤਿਹਾਸ ਫੇਰ ਸਿਰਜਦਾ। ਇੱਕ ਪਾਸੇ ਭਾਰਤੀ ਫੌਜਾਂ ਤੇ ਦੂਸਰੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ, ਭਾਈ ਠਾਰਾ ਸਿੰਘ ਜੀ ਤੇ ਹੋਰ ਕਿੰਨੇ ਗੁਰਸਿੱਖ, ਜਨਰਲ ਸੁਬੇਗ ਸਿੰਘ ਜੀ, ਕਿੰਨੇ ਗੁਰਸਿੱਖ ਉਹਨਾਂ ਦੇ ਨਾਲ ਸ਼ਹਾਦਤਾਂ ਪ੍ਰਾਪਤ ਹੋਈਆਂ। ਤੇ ਉਸ ਸਮੇਂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਪਾਤਸ਼ਾਹ ਜੀਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਸੰਗਤਾਂ ਪਹੁੰਚੀਆਂ ਸੀ ਅਤੇ ਉਹਨਾਂ ਜਿਹੜੀਆਂ ਸੰਗਤਾਂ ਸਤਿਗੁਰੂ ਜੀ ਦਾ ਜੋੜ ਮੇਲਾ ਮਨਾਉਣ ਦੇ ਲਈ ਪਹੁੰਚੀਆਂ ਸੀ, ਉਹਨਾਂ ਵੀ ਗੁਰਸਿੱਖਾਂ ਨੂੰ, ਬੱਚਿਆਂ ਨੂੰ, ਕਿੰਨਿਆਂ ਨੂੰ ਸ਼ਹੀਦ ਕਰ ਦਿੱਤਾ। ਸੋ ਇਹਨੂੰ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ, 1 ਜੂਨ ਤੋਂ ਲੈ ਕੇ 6 ਜੂਨ ਤੱਕ। ਸੋ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਜਿਹੜਾ 84 ਦਾ ਇਤਿਹਾਸ ਆਪਾਂ ਬੱਚਿਆਂ ਨੂੰ ਸਿਖਾਈਏ। ਅੱਜ ਸਾਨੂੰ ਪਤਾ ਹੋਣਾ ਚਾਹੀਦਾ ਕਿ 84 ਦੇ ਵਿੱਚ ਸਾਡੇ ਨਾਲ ਕੀ ਹੋਇਆ ਅਤੇ ਬਹੁਤ ਕੁਝ ਹੋਇਆ। ਨਵੰਬਰ 1984, ਜਦੋਂ ਕਿ ਸਿੱਖਾਂ ਦੇ ਵਿੱਚ ਦਿੱਲੀ ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਕੇ ਅਤੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਸ਼ਹਾਦਤਾਂ ਗੁਰਸਿੱਖਾਂ ਦੀਆਂ ਹੋਈਆਂ। 1 ਜੂਨ ਤੋਂ ਲੈ ਕੇ 6 ਜੂਨ ਤੱਕ 84 ਦਾ ਜਿਹੜਾ ਇਤਿਹਾਸ ਹੈ, ਇਹਨੂੰ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਆਪ ਜੀ ਵੱਧ ਤੋਂ ਵੱਧ ਚੌਪਈ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ, ਗੁਰਬਾਣੀ ਪੜ੍ਹੋ, ਵੱਧ ਤੋਂ ਵੱਧ ਸਿਮਰਨ ਕਰੀਏ ਆਪਾਂ ਅਤੇ ਵੱਧ ਤੋਂ ਵੱਧ 84 ਬਾਰੇ ਆਪਣੇ ਬੱਚਿਆਂ ਨੂੰ ਦੱਸੀਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਦਾ ਸ਼ੁਕਰ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 1984 ਘੱਲੂਘਾਰਾ, ਜਿਹਨੂੰ ਕਿ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ। ਅੱਜ ਤੁਹਾਨੂੰ ਪਤਾ ਹੀ ਹੈ ਕਿ 1 ਜੂਨ ਹੋ ਚੁੱਕੀ ਹੈ। 1 ਜੂਨ 1984 ਨੂੰ ਸਾਡੇ ਅਕਾਲ ਤਖਤ ਸਾਹਿਬ ਦੇ ਉੱਪਰ ਭਾਰਤੀ ਫੌਜਾਂ ਨੇ ਟੈਂਕ ਚੜ੍ਹਾਏ, ਗੋਲੇ ਦਾਗੇ ਗਏ। ਮੁੱਠੀ ਕੁ ਭਰ ਸਿੰਘਾਂ ਦੇ ਵੱਲੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਹੋਰ ਅਨੇਕਾਂ ਅਮਰ ਜੀਵੜੇ ਗੁਰਸਿੱਖਾਂ ਨੇ ਆਪਣੇ ਸ਼ਹਾਦਤਾਂ ਦਿੱਤੀਆਂ। ਸੋ ਅੱਜ ਤੋਂ ਹੀ 1 ਜੂਨ ਤੋਂ ਜਿਹੜੀ ਗੋਲਾਬਾਰੀ ਸ਼ੁਰੂ ਹੋ ਗਈ ਸੀ ਅਤੇ ਪਹਿਲੇ 1 ਜੂਨ ਦੇ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਜੀ, ਜੋ ਕਿ ਅੱਜ 1 ਜੂਨ ਨੂੰ ਸ਼ਹੀਦ ਹੋ ਚੁੱਕੇ ਸਨ। 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਇਹ ਘੱਲੂਘਾਰਾ ਵਾਪਰਿਆ, ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ ਅਤੇ ਸਾਡੇ ਪ੍ਰਾਣਾਂ ਤੋਂ ਪਿਆਰੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਟੈਂਕਾਂ ਗੋਲੀਆਂ ਦੇ ਨਾਲ ਤਬਾਹ ਕੀਤਾ ਗਿਆ। ਇੱਥੋਂ ਤੱਕ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਵੀ ਗੋਲੀਆਂ ਮਾਰੀਆਂ ਗਈਆਂ। ਰਾਗੀ ਜਥਾ ਜਿਹੜਾ ਕੀਰਤਨ ਕਰ ਰਿਹਾ ਸੀ ਦਰਬਾਰ ਸਾਹਿਬ ਦੇ ਵਿੱਚ, ਉਹਦੇ ਵੀ ਗੋਲੀਆਂ ਵੱਜੀਆਂ। ਬਹੁਤ ਕੁਝ ਸਾਡਾ ਨੁਕਸਾਨ ਹੋਇਆ ਅਤੇ ਤਕਰੀਬਨ 2 ਲੱਖ ਜਿਹੜਾ ਨੌਜਵਾਨ ਸ਼ਹਾਦਤ ਪਾ ਗਿਆ ਸੀ। ਇਹਨੂੰ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ, ਜੂਨ 1984। ਸੋ 1 ਜੂਨ ਤੋਂ ਲੈ ਕੇ 6 ਜੂਨ ਤੱਕ ਇਹ ਸ਼ਹਾਦਤ ਦਾ ਦਿਨ ਚੱਲ ਰਿਹਾ ਹੈ। ਸੋ ਇਹ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗੇ, ਤੁਸੀਂ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਪੜ੍ਹੋ, ਸਿਮਰਨ ਕਰੋ, ਜਪਜੀ ਸਾਹਿਬ ਦੇ ਪਾਠ ਕਰੋ, ਚੌਪਈ ਸਾਹਿਬ ਦੇ ਪਾਠ ਕਰੋ, ਗੁਰਬਾਣੀ ਦੇ ਨਾਲ ਜੁੜੋ ਅਤੇ ਆਪਣੇ ਬੱਚਿਆਂ ਨੂੰ 84 ਦਾ ਇਤਿਹਾਸ ਜਿਹੜਾ ਜ਼ਰੂਰ ਸੁਣਾਓ।
ਸਿਆਣਿਆਂ ਦੀ ਕਹਾਵਤ ਹੈ ਕਿ ਜਿਹੜਾ ਸਮਾਂ ਆਪਣੇ ਆਪ ਨੂੰ ਦੁਹਰਾਉਂਦਾ ਹੈ। ਜਿਵੇਂ ਕਿ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ, ਇੱਕ ਪਾਸੇ 10 ਲੱਖ ਫੌਜਾਂ ਅਤੇ ਦੂਸਰੇ ਪਾਸੇ 40 ਕੁ ਭੁੱਖਣ ਭਾਣੇ ਸਿੰਘ ਨੇ। ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ ਨੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਮੋਰਚਾਬੰਦੀ ਕੀਤੀ ਅਤੇ ਦੂਸਰੇ ਪਾਸੇ 10 ਲੱਖ ਫੌਜਾਂ ਦੇ ਸਾਹਮਣੇ ਆਤਮ ਸਮਰਪਣ ਨਹੀਂ ਕੀਤਾ ਅਤੇ ਉਹਨਾਂ ਗੁਰਸਿੱਖਾਂ ਨੇ ਕੁਰਬਾਨੀਆਂ ਕੀਤੀਆਂ। 40 ਕੁ ਸਿੰਘਾਂ ਨੇ ਐਡਾ ਇਤਿਹਾਸ ਸਿਰਜ ਦਿੱਤਾ ਕਿ 10 ਲੱਖ ਫੌਜਾਂ ਨੂੰ ਹਰਾ ਦਿੱਤਾ। ਉਹਨਾਂ ਦੀ ਇਖਲਾਕੀ ਜਿਹੜੀ ਹਾਰ ਹੋਈ ਅਤੇ 40 ਕੁ ਸਿੰਘਾਂ ਨੇ ਭੁੱਖਣ ਭਾਣੇ ਜਿਹੜਾ ਇਤਿਹਾਸ ਰਚਿਆ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ। ਅੱਜ ਉਹ ਫੇਰ ਇਤਿਹਾਸ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਉਹਨਾਂ ਨੇ ਸਾਥੀਆਂ ਦੇ ਸਮੇਤ ਅਕਾਲ ਤਖਤ ਸਾਹਿਬ ਦੇ ਅੰਦਰ ਉਹ ਇਤਿਹਾਸ ਫੇਰ ਸਿਰਜਦਾ। ਇੱਕ ਪਾਸੇ ਭਾਰਤੀ ਫੌਜਾਂ ਅਤੇ ਦੂਸਰੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਭਾਈ ਅਮਰੀਕ ਸਿੰਘ, ਭਾਈ ਠਾਰਾ ਸਿੰਘ ਜੀ ਅਤੇ ਹੋਰ ਕਿੰਨੇ ਗੁਰਸਿੱਖ, ਜਨਰਲ ਸੁਬੇਗ ਸਿੰਘ ਜੀ, ਕਿੰਨੇ ਗੁਰਸਿੱਖ ਉਹਨਾਂ ਦੇ ਨਾਲ ਸ਼ਹਾਦਤਾਂ ਪ੍ਰਾਪਤ ਹੋਈਆਂ। ਅਤੇ ਉਸ ਸਮੇਂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਪਾਤਸ਼ਾਹ ਜੀਆਂ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਸੰਗਤਾਂ ਪਹੁੰਚੀਆਂ ਸੀ ਅਤੇ ਉਹਨਾਂ ਜਿਹੜੀਆਂ ਸੰਗਤਾਂ ਸਤਿਗੁਰੂ ਜੀ ਦਾ ਜੋੜ ਮੇਲਾ ਮਨਾਉਣ ਦੇ ਲਈ ਪਹੁੰਚੀਆਂ ਸੀ, ਉਹਨਾਂ ਵੀ ਗੁਰਸਿੱਖਾਂ ਨੂੰ, ਬੱਚਿਆਂ ਨੂੰ, ਕਿੰਨਿਆਂ ਨੂੰ ਸ਼ਹੀਦ ਕਰ ਦਿੱਤਾ। ਸੋ ਇਹਨੂੰ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ, 1 ਜੂਨ ਤੋਂ ਲੈ ਕੇ 6 ਜੂਨ ਤੱਕ। ਸੋ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਜਿਹੜਾ 84 ਦਾ ਇਤਿਹਾਸ ਆਪਾਂ ਬੱਚਿਆਂ ਨੂੰ ਸਿਖਾਈਏ। ਅੱਜ ਸਾਨੂੰ ਪਤਾ ਹੋਣਾ ਚਾਹੀਦਾ ਕਿ 84 ਦੇ ਵਿੱਚ ਸਾਡੇ ਨਾਲ ਕੀ ਹੋਇਆ ਅਤੇ ਬਹੁਤ ਕੁਝ ਹੋਇਆ। ਨਵੰਬਰ 1984, ਜਦੋਂ ਕਿ ਸਿੱਖਾਂ ਦੇ ਵਿੱਚ ਦਿੱਲੀ ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਕੇ ਅਤੇ ਗੁਰਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਸ਼ਹਾਦਤਾਂ ਗੁਰਸਿੱਖਾਂ ਦੀਆਂ ਹੋਈਆਂ। 1 ਜੂਨ ਤੋਂ ਲੈ ਕੇ 6 ਜੂਨ ਤੱਕ 84 ਦਾ ਜਿਹੜਾ ਇਤਿਹਾਸ ਹੈ, ਇਹਨੂੰ ਤੀਸਰੇ ਘੱਲੂਘਾਰੇ ਦੇ ਨਾਲ ਜਾਣਿਆ ਜਾਂਦਾ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਆਪ ਜੀ ਵੱਧ ਤੋਂ ਵੱਧ ਚੌਪਈ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ, ਗੁਰਬਾਣੀ ਪੜ੍ਹੋ, ਵੱਧ ਤੋਂ ਵੱਧ ਸਿਮਰਨ ਕਰੀਏ ਆਪਾਂ ਅਤੇ ਵੱਧ ਤੋਂ ਵੱਧ 84 ਬਾਰੇ ਆਪਣੇ ਬੱਚਿਆਂ ਨੂੰ ਦੱਸੀਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਜੀ ਦਾ ਸ਼ੁਕਰ, ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ।